ਹੈਲੋ ਦੋਸਤੋ, ਕੀ ਹਾਲ ਹੈ? I hope ਸਭ ਵਧੀਆ ਹੋਣਗੇ। ਅੱਜ ਤੁਹਾਨੂੰ ਮੈਂ ਇੱਕ ਇਹੋ ਜਿਹਾ ਸਥਾਨ ਦਿਖਾਉਣ ਜਾ ਰਿਹਾ ਹਾਂ ਜੋ Sri kiratpur sahib ਦੇ ਵਿੱਚ ਸਥਿਤ ਹੈ ਅਤੇ manali road ਦੇ ਉੱਪਰ ਹੈ। ਲਗਭਗ ਕੀਰਤਪੁਰ ਸਾਹਿਬ ਤੋਂ ਕਿਲੋ 1.5 ਕਿਲੋਮੀਟਰ ਅੱਗੇ ਜਾ ਕੇ ਇਹ ਜਗ੍ਹਾ ਆਉਂਦੀ ਹੈ। ਇਹ ਪ੍ਰਾਚੀਨ ਮੰਦਿਰ ਹੈ ਜਿਸ ਨੂੰ ਸ਼ਨੀਦੇਵ ਮੰਦਿਰ ਕਿਹਾ ਜਾਂਦਾ ਹੈ। ਇਸ ਸਥਾਨ ਦੇ ਵਿੱਚ ਬਹੁਤ ਸਾਰੇ ਲੋਕ ਆ ਕੇ ਆਪਣੀਆਂ ਇੱਛਾਵਾਂ, ਮਨੋਕਾਮਨਾ ਪੂਰੀਆਂ ਕਰਦੇ ਹਨ ਅਤੇ ਇੱਥੇ ਬਹੁਤ ਜ਼ਿਆਦਾ ਲੋਕ ਬਹੁਤ ਦੂਰ ਦੂਰ ਤੋਂ ਆਉਂਦੇ ਹਨ। ਇਹ ਜਗ੍ਹਾ ਬਾਬਾ ਗੁਰਦਿੱਤਾ ਜੀ ਅਤੇ ਬਾਬਾ ਬੁੱਢਣ ਸ਼ਾਹ ਜੀ ਪਾਰ ਕਰਕੇ, ਓਵਰਬ੍ਰਿਜ ਪਾਰ ਕਰਕੇ ਆਉਂਦਾ ਹੈ। ਫਿਲਹਾਲ ਤੁਹਾਨੂੰ ਮੈਂ ਇਸ ਜਗ੍ਹਾ ਦਾ ਬੋਰਡ ਦਿਖਾਵਾਂਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਪੂਰੀ ਵੀਡੀਓ ਵੀ ਲੈ ਕੇ ਆਵਾਂਗੇ ਅਤੇ ਉੱਥੇ ਦੇ ਪੰਡਿਤ ਜੀ ਨਾਲ ਗੱਲਬਾਤ ਵੀ ਕਰਾਂਗੇ। ਅਤੇ ਇਹ ਜਿਹੜਾ ਦਰਬਾਰ ਹੈ, ਜਦੋਂ ਆਪਾਂ manali road 'ਤੇ ਜਾਂਦੇ ਹਾਂ ਅਤੇ ਇਹ ਜਗ੍ਹਾ ਆਉਂਦੀ ਹੈ ਥੋੜ੍ਹਾ ਜਿਹਾ ਅੱਗੇ ਜਾ ਕੇ, ਜਿਵੇਂ ਦੇਖਿਆ ਤੁਸੀਂ ਕਿ ਬ੍ਰਿਜ ਪਾਰ ਕੀਤਾ ਆਪਾਂ ਨੇ ਅਤੇ ਖੱਬੇ ਪਾਸੇ ਇਹਦਾ ਬਹੁਤ ਵੱਡਾ ਬੋਰਡ ਲੱਗਿਆ ਹੋਇਆ ਹੈ ਸ਼ਨੀਦੇਵ ਮੰਦਿਰ ਦਾ ਅਤੇ ਸਾਹਮਣੇ ਬੋਰਡ ਆ ਚੁੱਕਾ ਹੈ। ਇਹਨੂੰ ਤੁਸੀਂ ਦੇਖੋ ਅਤੇ ਇੱਥੇ ਜ਼ਰੂਰ ਆਉਣਾ ਅਤੇ ਵੀਡੀਓ ਕਿਵੇਂ ਲੱਗੀ ਦੱਸਣਾ ਅਤੇ ਅਗਲਾ ਪਾਰਟ ਜਲਦੀ ਆਏਗਾ। ਧੰਨਵਾਦ।